ਮਹਾਕੁੰਭ ਦੇ ਵਿੱਚ ਭਾਰੀ ਭੀੜ ਹੋਣ ਦੇ ਕਾਰਨ ਉੱਥੇ ਭਗਦੜ ਮਚ ਜਾਂਦੀ ਹੈ, ਜਿਸ ਕਰਕੇ ਦਰਜਨਾਂ ਦੇ ਕਰੀਬ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਕਈ ਲੋਕ ਉੱਥੇ ਜ਼ਖਮੀ ਹੋ ਜਾਂਦੇ ਨੇ। ਪਰ ਇਸ ਦੇ ਪਿੱਛੇ ਕਾਰਨ ਕੀ ਹੈਗਾ, ਕਿਉਂ ਭਗਦੜ ਮਚੀ ਹੈਗੀ ਹੈ, ਜਾਣਦੇ ਹਾਂ ਸਾਡੀ ਇਸ ਖਾਸ ਰਿਪੋਰਟ ਦੇ ਵਿੱਚ। ਦਰਅਸਲ ਮਹਾਕੁੰਭ ਦੇ ਦੌਰਾਨ ਮੋਨੀ ਮੱਸਿਆ ਇਸ਼ਨਾਨ ਦੇ ਲਈ ਭਾਰੀ ਭੀੜ ਹੋਣ ਦੇ ਕਾਰਨ ਉੱਥੇ ਭਾਜੜ ਮਚ ਗਏ, ਜਿਸ ਦੇ ਵਿੱਚ ਦਰਜਨਾਂ ਲੋਕ ਜ਼ਖਮੀ ਹੋ ਗਏ ਤੇ ਕਈਆਂ ਦੀ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇਸ ਦਾ ਖੁਲਾਸਾ ਨਹੀਂ ਕੀਤਾ ਗਿਆ ਹੈ। ਇਹ ਹਾਦਸਾ ਦੱਸਦੇ ਕਿ ਰਾਤ ਕਰੀਬ 2 ਵਜੇ ਵਾਪਰਿਆ ਹੈ, ਜਦੋਂ ਅਚਾਨਕ ਮੋਨੀ ਮੱਸਿਆ ਦੇ ਉੱਤੇ ਜਿਹੜੀ ਕਿ ਇਸ਼ਨਾਨ ਦੇ ਲਈ ਸੰਗਮ ਵਿਖੇ ਭੀੜ ਵਧਣ ਲੱਗੀ ਹੈ, ਤਾਂ ਵੱਧਦੀ ਭੀੜ ਦੇ ਦਬਾਅ ਦੇ ਕਾਰਨ ਮੇਲੇ ਦੇ ਵਿੱਚ ਭਾਜੜ ਮਚ ਗਈ ਹੈ। ਦੱਸਦੇ ਕਿ ਚਸ਼ਮਦੀਦ ਗਵਾਹਾਂ ਦੇ ਬਿਆਨ ਦੇ ਮੁਤਾਬਕ ਰਾਤ 1:30 ਤੋਂ 2 ਵਜੇ ਦੇ ਕਰੀਬ ਸੰਗਮ ਦੇ ਆਲੇ ਦੁਆਲੇ ਅਚਾਨਕ ਭੀੜ ਵੱਧ ਗਈ। ਭਾਵੇਂ ਮਹਾਕੁੰਭ ਦੇ ਵਿੱਚ ਇਸ਼ਨਾਨ ਦੇ ਲਈ 45 ਘਾਟ ਬਣਾਏ ਗਏ ਨੇ, ਪਰ ਲੋਕ ਮੁੱਖ ਸੰਗਮ 'ਚ ਹੀ ਇਸ਼ਨਾਨ ਕਰਨ ਦੇ ਉੱਤੇ ਜ਼ੋਰ ਦੇਣ ਲੱਗ ਪਏ ਨੇ, ਤਾਂ ਜਿਸ ਦੇ ਕਾਰਨ ਭੀੜ ਜਿਹੜੀ ਕਿ ਇੱਕ ਦੂਜੇ ਨੂੰ ਜਿਹੜੇ ਕਿ ਦਬਕੀ ਹੋਣ ਲੱਗੇ ਅੱਗੇ ਵੱਧ ਰਹੀ ਸੀਗੀ, ਤਾਂ ਜਿਸ ਦੇ ਕਾਰਨ ਭਾਜੜ ਮਚ ਗਈ ਤੇ ਭਾਜੜ ਦੇ ਦੌਰਾਨ ਚਾਰੇ ਪਾਸੇ ਚੀਕਾਂ ਸੁਣਨ ਲੱਗ ਪਈਆਂ ਸੀ। ਦੱਸਦੇ ਕਿ ਇਸ ਦੌਰਾਨ ਇਸ ਭਾਜੜ ਦੇ ਵਿੱਚ 20 ਤੋਂ 25 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਮਿਲੀ ਹੈ, ਜਿਨ੍ਹਾਂ ਦੇ ਵਿੱਚ ਐਂਬੂਲੈਂਸ ਦੀ ਮਦਦ ਦੇ ਨਾਲ ਮਹਾਕੁੰਭ ਦੇ ਕੇਂਦਰੀ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਮਹਾਕੁੰਭ ਦੇ ਵਿੱਚ ਮੋਨੀ ਮੱਸਿਆ ਨੂੰ ਇਸ਼ਨਾਨ ਕਰਨਾ ਵਿਸ਼ੇਸ਼ ਮਹੱਤਵ ਰੱਖਦਾ ਹੈ, ਤਾਂ ਇਸ ਕਾਰਨ ਦੇਸ਼ ਦੇ ਕੋਨੇ-ਕੋਨੇ ਤੋਂ ਲੋਕ ਜਿਹੜੇ ਕਿ prayagraj ਪਹੁੰਚ ਰਹੇ ਨੇ, ਜਿਸ ਦੇ ਕਾਰਨ ਭੀੜ ਨੂੰ ਕਾਬੂ ਕਰਨ ਦੇ ਲਈ ਲਗਾਏ ਗਏ ਬੈਰੀਕੇਡ ਟੁੱਟਣ ਲੱਗੇ ਨੇ। ਤਾਂ ਜਲਦੀ ਹੀ ਕੁਝ ਔਰਤਾਂ ਦਾ ਸਾਹ ਘੁੱਟਣ ਲੱਗ ਪਿਆ ਅਤੇ ਉਹ ਡਿੱਗਣ ਲੱਗ ਪਈਆਂ, ਜਿਸ ਦੇ ਕਾਰਨ ਭਗਦੜ ਜਿਹੜੀ ਕਿ ਹੋਰ ਵੀ ਵੱਧ ਗਈ ਹੈ ਤੇ ਚੀਕ ਚਿਹਾੜਾ ਪੈਣ ਲੱਗਿਆ ਤੇ ਉਹ ਦ੍ਰਿਸ਼ ਬਹੁਤ ਡਰਾਉਣਾ ਸੀਗਾ ਜਦੋਂ ਇਹ ਸਾਰੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਪ੍ਰਸ਼ਾਸਨ ਦੀ ਟੀਮ ਮੌਕੇ ਤੇ ਪਹੁੰਚੀ ਹੈ, ਜਿਸ ਨੇ ਸਥਿਤੀ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਜ਼ਖਮੀਆਂ ਨੂੰ ਦਰਜਨਾਂ ਦੇ ਕਰੀਬ ਜਿਹੜੇ ਕਿ ਐਂਬੂਲੈਂਸਾਂ ਦੀ ਮਦਦ ਦੇ ਨਾਲ ਹਸਪਤਾਲ ਜਿਹੜਾ ਕਿ ਲਿਜਾਇਆ ਗਿਆ। ਦੱਸਦੇ ਕਿ ਮੰਗਲਵਾਰ ਤੇ ਬੁੱਧਵਾਰ ਦੀ ਰਾਤ ਕਰੀਬ 1:30 ਵਜੇ ਘਟਨਾ ਵਾਪਰੀ ਹੈ। prayagraj ਦੇ ਸੰਗਮ ਘਾਟ ਦੇ ਤੱਟ ਦੇ ਉੱਤੇ ਭਗਦੜ ਮਚ ਗਈ, ਤਾਂ ਇਸ ਹਾਦਸੇ ਦੇ ਵਿੱਚ ਕਰੀਬ 14 ਤੋਂ ਵੱਧ ਲੋਕਾਂ ਦੇ ਮਾਰੇ ਜਾਣ ਦੀ ਖਬਰ ਮਿਲੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ, ਪਰ ਉੱਥੇ ਹੀ 50 ਤੋਂ ਵੱਧ ਸ਼ਰਧਾਲੂ ਜ਼ਖਮੀ ਵੀ ਹੋਏ ਨੇ। ਤਾਂ ਸਵਰੂਪ ਪਾਣੀ ਹਸਪਤਾਲ ਦੇ ਵਿੱਚ ਮੌਜੂਦ ਜਿਹੜੀ ਕਿ ਦੱਸਦੀ ਹੈ ਕਿ ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਉਸ ਦੇ ਮੁਤਾਬਕ 14 ਲਾਸ਼ਾਂ ਦਾ ਪੋਸਟਮਾਰਟਮ ਜਿਹੜੇ ਕਿ ਉਸ ਨੂੰ ਭੇਜਿਆ ਗਿਆ। ਹਾਲਾਂਕਿ ਪ੍ਰਸ਼ਾਸਨ ਨੇ ਮਰਨ ਜਾਂ ਫਿਰ ਜ਼ਖਮੀਆਂ ਦੀ ਗਿਣਤੀ ਦੇ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਪਰ ਉੱਥੇ ਹੀ ਜਿਹੜੇ ਕਿ ਉੱਤਰ ਪ੍ਰਦੇਸ਼ ਦੇ ਸੀਐਮ ਯੋਗੀ ਆਦਿੱਤਿਆਨਾਥ ਨੇ ਲੋਕਾਂ ਨੂੰ ਸੰਜਮ ਵਰਤਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਹੈ ਕਿ ਸੰਗਤਾਂ ਨੂੰ ਸੰਗਮ ਦੇ ਉੱਤੇ ਹੀ ਇਸ਼ਨਾਨ ਜਿਹੜੇ ਕਿ ਕਰਨ ਦੇ ਬਾਰੇ ਨਹੀਂ ਸੋਚਣਾ ਚਾਹੀਦਾ। ਗੰਗਾ ਹਰ ਥਾਂ ਦੇ ਉੱਤੇ ਪਵਿੱਤਰ ਹੈ, ਜਿੱਥੇ ਵੀ ਹੋਵੇ ਉਸੇ ਕੰਢੇ ਇਸ਼ਨਾਨ ਕਰੋ। ਦੂਜੇ ਪਾਸੇ ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਨੇ ਦੋਸ਼ ਲਗਾਇਆ ਹੈਗਾ ਕਿ ਵੀਆਈਪੀ ਕਲਚਰ ਅਤੇ ਸਰਕਾਰ ਦੇ ਮਾੜੇ ਪ੍ਰਬੰਧਾਂ ਦੇ ਕਾਰਨ ਭਗਦੜ ਮਚੀ ਹੈ। ਤਾਂ ਅਲੱਗ-ਅਲੱਗ ਲੀਡਰਾਂ ਦੇ ਵੱਲੋਂ ਅਲੱਗ-ਅਲੱਗ ਪ੍ਰਤੀਕਿਰਿਆ ਜਿਹੜੀ ਕਿ ਦਿੱਤੀ ਜਾ ਰਹੀ ਹੈ ਇਸ ਘਟਨਾ ਦੇ ਉੱਤੇ। ਦੱਸ ਦਈਏ ਕਿ ਉੱਥੇ ਤੁਹਾਨੂੰ ਦੱਸ ਦਈਏ ਕਿ ਭਗਦੜ ਦੇ ਦੋ ਮੁੱਖ ਕਾਰਨ ਜਿਹੜੇ ਕਿ ਦੱਸੇ ਜਾ ਰਹੇ ਨੇ ਸੂਤਰਾਂ ਦੇ ਅਨੁਸਾਰ ਕਿ ਜਿਹੜੇ ਕਿ ਪੈਂਟੂਨ ਦੇ ਜ਼ਿਆਦਾਤਰ ਪੁਲ ਅੰਮ੍ਰਿਤ ਸੰਚਾਰ ਦੇ ਕਾਰਨ ਬੰਦ ਹੋ ਗਏ ਸਨ, ਜਿਸ ਦੇ ਕਾਰਨ ਸੰਗਮ ਦੇ ਉੱਤੇ ਕਰੋੜਾਂ ਦੀ ਭੀੜ ਇਕੱਠੀ ਹੋਣ ਲੱਗੀ, ਜਿਸ ਦੇ ਕਾਰਨ ਕੁਝ ਲੋਕ ਬੈਰੀਕੇਡ ਦੇ ਵਿੱਚ ਫਸ ਗਏ ਅਤੇ ਡਿੱਗ ਪਏ। ਇਸ ਨੂੰ ਦੇਖਦਿਆਂ ਹੀ ਭਗਦੜ ਦੀ ਅਫਵਾਹ ਜਿਹੜੀ ਕਿ ਫੈਲ ਗਈ ਹੈ। ਤੇ ਉੱਥੇ ਹੀ ਦੂਜੇ ਪਾਸੇ ਜਿਹੜਾ ਕਿ ਦੂਜਾ ਮੁੱਖ ਕਾਰਨ ਦੱਸਿਆ ਜਾ ਰਿਹਾ ਹੈਗਾ ਕਿ ਸੰਗਮ ਨੋਜ਼ ਦੇ ਉੱਤੇ ਕੋਈ ਵੱਖਰਾ ਪ੍ਰਵੇਸ਼ ਅਤੇ ਬਾਹਰ ਜਾਣ ਦਾ ਰਸਤਾ ਨਹੀਂ ਸੀ, ਤਾਂ ਲੋਕ ਉਵੇਂ ਹੀ ਵਾਪਸ ਆ ਰਹੇ ਸਨ ਜਿਵੇਂ ਜਿਸ ਤਰੀਕੇ ਦੇ ਨਾਲ ਉਹ ਵਾਪਸ ਜਾ ਰਹੇ ਸਨ। ਤਾਂ ਅਜਿਹੇ ਦੇ ਵਿੱਚ ਜਦੋਂ ਭਗਦੜ ਮਚ ਗਈ ਤਾਂ ਲੋਕਾਂ ਨੂੰ ਭੱਜਣ ਦਾ ਮੌਕਾ ਤੱਕ ਨਹੀਂ ਮਿਲਿਆ ਤੇ ਉਹ ਇੱਕ ਦੂਜੇ ਦੇ ਉੱਤੇ ਡਿੱਗਦੇ ਰਹੇ। ਦੱਸਦੇ ਕਿ ਹਾਦਸੇ ਤੋਂ ਬਾਅਦ 70 ਤੋਂ ਵੱਧ ਐਂਬੂਲੈਂਸਾਂ ਸੰਗਮ ਬੈਂਕ ਪਹੁੰਚੀਆਂ, ਜ਼ਖਮੀਆਂ ਅਤੇ ਮ੍ਰਿਤਕਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਹਾਦਸੇ ਤੋਂ ਬਾਅਦ ਸੰਗਮ ਕੰਢੇ ਦੇ ਉੱਤੇ ਐਨਐਸਜੀ ਜਿਹੜੇ ਕਿ ਕਮਾਂਡੋਜ਼ ਨੇ ਚਾਰਜ ਸੰਭਾਲ ਲਿਆ ਹੈ ਤੇ ਸੰਗਮ ਤੱਕ ਇਲਾਕੇ ਦੇ ਵਿੱਚ ਆਮ ਲੋਕਾਂ ਦਾ ਦਾਖਲਾ ਜਿਹੜਾ ਕਿ ਰੋਕ ਦਿੱਤਾ ਗਿਆ ਹੈ ਤੇ ਭੀੜ ਨੂੰ ਹੋਰ ਵਧਣ ਤੋਂ ਰੋਕਣ ਦੇ ਲਈ prayagraj ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਵੀ ਸ਼ਰਧਾਲੂਆਂ ਨੂੰ ਰੋਕ ਦਿੱਤਾ ਗਿਆ ਹੈ ਤੇ ਉੱਥੇ ਹੀ ਪ੍ਰਸ਼ਾਸਨ ਨੂੰ ਵੀ ਅਲਰਟ ਕਰ ਦਿੱਤਾ ਗਿਆ। ਦੱਸ ਦਈਏ ਕਿ ਅੱਜ ਮਹਾਕੁੰਭ ਦੇ ਵਿੱਚ ਮੌਨੀ ਅਮਾਵਸਿਆ ਦਾ ਇਸ਼ਨਾਨ ਹੈ, ਜਿਸ ਦੇ ਕਾਰਨ ਸ਼ਹਿਰ ਦੇ ਵਿੱਚ ਕਰੀਬ 9 ਕਰੋੜ ਸ਼ਰਧਾਲੂਆਂ ਦੇ ਆਉਣ ਦਾ ਅਨੁਮਾਨ ਦੱਸਿਆ ਜਾ ਰਿਹਾ ਹੈ। ਪ੍ਰਸ਼ਾਸਨ ਦੇ ਮੁਤਾਬਕ ਦੇਰ ਰਾਤ ਤੱਕ 8 ਤੋਂ 10 ਕਰੋੜ ਸ਼ਰਧਾਲੂਆਂ ਦੇ ਸੰਗਮ ਸਮੇਤ 44 ਘਾਟਾਂ ਦੇ ਉੱਤੇ ਇਸ਼ਨਾਨ ਕਰਨ ਦੀ ਸੰਭਾਵਨਾ ਹੈ। ਇਸ ਤੋਂ ਇੱਕ ਦਿਨ ਪਹਿਲਾਂ ਯਾਨੀ ਕਿ ਮੰਗਲਵਾਰ ਬੀਤੇ ਦਿਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ 5.5 ਕਰੋੜ ਤੋਂ ਵੱਧ ਸ਼ਰਧਾਲੂਆਂ ਨੇ ਸੰਗਮ ਦੇ ਵਿੱਚ ਇਸ਼ਨਾਨ ਕੀਤਾ ਹੈ ਤੇ ਪੂਰੇ ਸ਼ਹਿਰ ਦੇ ਵਿੱਚ ਸੁਰੱਖਿਆ ਦੇ ਲਈ 60,000 ਤੋਂ ਵੱਧ ਜਿਹੜੇ ਕਿ ਜਵਾਨ ਜਿਹੜੇ ਕਿ ਤਾਇਨਾਤ ਕੀਤੇ ਗਏ ਨੇ। ਤੇ ਉੱਥੇ ਤੁਹਾਨੂੰ ਦੱਸ ਦੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਹੈਗਾ ਕਿ prayagraj ਮਹਾਕੁੰਭ ਦੇ ਵਿੱਚ ਜੋ ਹਾਦਸਾ ਹੋਇਆ ਹੈ ਉਹ ਬਹੁਤ ਹੀ ਦੁਖਦਾਈ ਹੈ। ਉਹਨਾਂ ਨੇ ਸ਼ਰਧਾਲੂਆਂ ਦੇ ਪ੍ਰਤੀ ਮੇਰੀ ਡੂੰਘੀ ਸੰਵੇਦਨਾ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੀ ਸ਼ਰਧਾਲੂਆਂ ਦੇ ਪ੍ਰਤੀ ਡੂੰਘੀ ਸੰਵੇਦਨਾ ਹੈ ਜਿਨ੍ਹਾਂ ਨੇ ਇਸ ਦੇ ਵਿੱਚ ਆਪਣੇ ਪਰਿਵਾਰਕ ਮੈਂਬਰ ਗਵਾ ਦਿੱਤੇ ਨੇ। ਇਸ ਦੇ ਨਾਲ ਹੀ ਮੈਂ ਸਾਰੇ ਜ਼ਖਮੀਆਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਕਰਦਾ। ਸਥਾਨਕ ਪ੍ਰਸ਼ਾਸਨ ਪੀੜਤਾਂ ਦੀ ਹਰ ਸੰਭਵ ਮਦਦ ਕਰਨ ਦੇ ਲਈ ਲੱਗਿਆ ਹੋਇਆ ਹੈਗਾ ਤੇ ਇਸ ਸੰਬੰਧ ਦੇ ਵਿੱਚ ਮੈਂ ਮੁੱਖ ਮੰਤਰੀ ਯੋਗੀ ਜੀ ਦੇ ਨਾਲ ਗੱਲ ਕੀਤੀ ਹੈ ਅਤੇ ਮੈਂ ਲਗਾਤਾਰ ਰਾਜ ਸਰਕਾਰ ਦੇ ਸੰਪਰਕ ਦੇ ਵਿੱਚ ਹਾਂ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਇਹ ਬਿਆਨ ਸਾਹਮਣੇ ਆਇਆ ਸੀਗਾ, ਟਵੀਟ ਕਰਕੇ ਉਹਨਾਂ ਨੇ ਬਿਆਨ ਦਿੱਤਾ ਸੀਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਹਾਕੁੰਭ ਜੋ ਕਿ ਪਿਛਲੇ 1 ਮਹੀਨੇ ਤੋਂ ਲਗਾਤਾਰ ਚਰਚਾ ਦੇ ਵਿੱਚ ਹੈ। ਪਹਿਲਾਂ ਤਾਂ ਕਈ ਤਰ੍ਹਾਂ ਦੇ ਬਾਬੇ ਜਿਹੜੇ ਕਿ ਉੱਥੇ ਵਾਇਰਲ ਹੋਏ ਸੀਗੇ, ਉਹ ਚਰਚਾ ਦੇ ਵਿੱਚ ਸੀਗੇ ਤੇ ਉਸ ਤੋਂ ਬਾਅਦ ਮੋਨਾਲੀਸਾ ਨਾਮ ਦੀ ਮਾਲਾ ਵੇਚਣ ਵਾਲੀ ਕੁੜੀ ਜਿਹੜੀ ਕਿ ਚਰਚਾ ਦੇ ਵਿੱਚ ਆਈ, ਕਾਫੀ ਵਾਇਰਲ ਹੋਈ ਹੈ। ਪਰ ਹੁਣ prayagraj ਦੇ ਵਿੱਚ ਇਹ ਭਗਦੜ ਨੇ ਜਿਹੜੇ ਕਿ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੋਇਆ ਹੈਗਾ। ਲੋਕ ਕਾਫੀ ਪਰੇਸ਼ਾਨ ਹੋਏ ਪਏ ਨੇ। ਉੱਥੇ ਜਿਹੜੇ ਕਿ ਉੱਥੇ ਸੰਗਤ ਜਿਹੜੀ ਕਿ ਉੱਥੇ ਨਤਮਸਤਕ ਹੋਣ ਲਈ ਗਈ ਹੈ, ਇਸ਼ਨਾਨ ਕਰਨ ਲਈ ਗਈ ਹੈ, ਪਰ ਉੱਥੇ ਹੀ ਰੇਲਵੇ ਵਿਭਾਗ ਦੇ ਵੱਲੋਂ ਵੀ ਵੱਡਾ ਬਿਆਨ ਸਾਹਮਣੇ ਆਇਆ ਸੀਗਾ। ਰੇਲਵੇ ਵਿਭਾਗ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੀ ਕਿ ਕੁਝ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਤਾਂ ਕਿ ਉੱਥੇ ਆਉਣ ਦੇ ਲਈ ਹੋਰ ਸੰਗਤ ਦਾ ਇਕੱਠ ਨਾ ਹੋ ਸਕੇ।